ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੀ ਹੈ ਤੁਹਾਡਾ ਜੀ?
ਅੰਮ੍ਰਿਤ ਲਾਲ ਸ਼ਰਮਾ।
ਅੱਜ ਕਿਸ ਮੁੱਦੇ ਨੂੰ ਲੈ ਕੇ ਆ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਅੱਜ ਮੈਂ ਆਪਣੇ ਕੋਈ ਮੇਰੇ ਨਾਲ ਧੱਕਾ ਜ਼ਿਆਦਤੀਆਂ ਹੋਈਆਂ ਨੇ, ਉਹਦੇ ਸਬੰਧ ਵਿੱਚ ਮੈਂ ਤੁਹਾਡੇ ਨਾਲ ਅੱਜ ਦੁੱਖ ਸਾਂਝਾ ਕਰਨ ਵਾਸਤੇ ਪ੍ਰੈਸ ਕਾਨਫਰੰਸ ਵਿੱਚ ਆਇਆ ਤੇ ਮੈਂ ਆਪਣੇ ਦੁੱਖ ਤੁਹਾਨੂੰ ਦੱਸਦਾ।
ਕਿਸ ਬੇਸ ਦੀਆਂ ਜਿਹੜੀਆਂ ਵਧੀਕੀਆਂ ਜਾਂ ਧੱਕਾ ਹੋਇਆ ਤੁਹਾਡੇ ਨਾਲ?
ਇਹ ਇਸ ਤਰ੍ਹਾਂ ਹੈ ਜੀ, ਮੈਂ 35 ਸਾਲ ਕਾਂਗਰਸ 'ਚ ਰਿਹਾ। ਹੁਣ ਮੈਂ ਤੁਹਾਡੀ ਇਹ ਜਿਹੜੀ ਆਮ ਪਾਰਟੀ ਬਣੀ ਹੋਈ ਹੈ, ਇਹ ਮੈਂ ਸਮਝਿਆ ਕਿ ਚੰਗੀ ਆਮ ਲੋਕਾਂ ਵਾਸਤੇ ਆ, ਪਰ ਨਹੀਂ, ਮੈਂ ਇਹਦੇ ਤੋਂ ਉਮੀਦਾਂ ਰੱਖੀਆਂ ਸੀ। ਇਸ ਪਾਰਟੀ ਨੂੰ ਜੁਆਇਨ ਕੀਤਾ, ਕਾਂਗਰਸ ਪਾਰਟੀ ਛੱਡੀ, ਇਸ ਪਾਰਟੀ 'ਚ ਆ ਕੇ ਮੈਂ ਇਹਨਾਂ ਦੀ ਐਮਐਲਏ ਸਾਹਿਬ ਦੀ ਟਿਕਟ ਮਿਲਣ ਤੋਂ ਪਹਿਲਾਂ ਹੀ ਸਾਲ ਡੂਢ ਸਾਲ ਮੈਂ ਪਹਿਲਾਂ ਵਰਕ ਕੀਤਾ, ਘਰ ਘਰ ਗਿਆ, ਪਿੰਡ ਪਿੰਡ ਗਿਆ, ਸਾਡਾ ਲੋਕਾਂ ਨਾਲ ਸੰਪਰਕ ਹੈ, ਸਾਡੀ ਲੋਕ ਇੱਜ਼ਤ ਮਾਣ ਕਰਦੇ ਨੇ। ਟਿਕਟ ਮਿਲਣ ਤੋਂ ਬਾਅਦ ਇਹ ਘਰ ਘਰ ਲੋਕਾਂ ਨੂੰ ਸੱਦਣ ਗਿਆ। ਮੈਂ ਆਪਣੇ ਆਪ ਐਮਐਲਏ ਸਾਹਿਬ ਕੋਲ ਪਹੁੰਚ ਗਿਆ ਕਿ ਜਿੱਤ ਹਾਰ ਸਾਡੀ ਹੈ, ਅਸੀਂ ਇਸ ਪਾਰਟੀ ਨਾਲ ਜੁੜੇ ਹਾਂ, ਅਸੀਂ ਵਰਕ ਕੀਤਾ, ਦਿਨ ਰਾਤ ਇੱਕ ਕੀਤਾ। ਮਹਾਰਾਜ ਜੀ, ਇਲੈਕਸ਼ਨ ਦੇ ਵਿੱਚ 109, 10, 11, ਚਾਰ ਪੋਲਿੰਗ ਸੰਭਾਲੇ, ਚੌਂ ਪੋਲਿੰਗਾਂ ਦੇ ਏਜੰਟ ਬਣਾਏ, ਫਿਰ ਵੀ ਇੱਕ ਝੋਲਾ ਇਹਨਾਂ ਦਾ ਰੁਲਦਾ ਪਿਆ ਸੀ ਰਾਤ, ਸਵੇਰੇ ਇਲੈਕਸ਼ਨ ਹੋਣਾ ਸੀ, ਉਹਦੇ ਵੀ ਰਾਤੋਂ ਰਾਤ ਮੈਂ ਬਣਾਏ। ਮੈਨੂੰ ਬਖਸ਼ੀਸ਼ ਨੇ ਕਿਹਾ ਕਿ ਇੱਕ ਝੋਲਾ ਹੋਰ ਆ ਰਿਹਾ ਸੀ ਕੱਲ੍ਹ ਦੇ ਪਿਛਲੇ ਪਾਸੋਂ ਲੈ ਕੇ ਕਰੋ। ਮੈਂ ਉਸ ਟਾਈਮ ਇਲੈਕਸ਼ਨ ਦਾ ਦਿਨ ਪਿੰਡ ਕਰੀਆਂ ਪਹਿਲਵਾਨ ਆਪਣੀ ਵੋਟ ਪਾਉਣ ਗਿਆ। ਜਿਸ ਟਾਈਮ ਮੈਂ ਵੋਟ ਪਾਉਣ ਗਿਆ, ਉੱਥੇ ਆਮ ਪਾਰਟੀ ਦਾ ਇੱਕ ਏਜੰਟ ਸੀ ਤੇ ਇੱਕ ਕਾਂਗਰਸ ਦਾ। ਜਿਹੜਾ ਕਾਂਗਰਸ ਦਾ ਏਜੰਟ ਸੀ, ਉਹ ਬੋਲਣ ਲੱਗ ਪਿਆ, ਬੋਲਦਾ ਕਿ ਤੈਨੂੰ ਅੱਜ ਮਜ਼ਾ ਸਿਖਾਉਣੇ ਆ ਆਮ ਪਾਰਟੀ 'ਚ ਆਉਣ ਦਾ, ਤੈਨੂੰ ਵੋਟ ਨਹੀਂ ਪਾਉਣ ਦੇਣੀ। ਮੈਂ ਕਿਹਾ ਮੈਂ ਪਿੰਡ ਦਾ ਨੰਬਰਦਾਰ ਹਾਂ, ਮੇਰੀ ਵੋਟ ਹੈ, ਮੇਰੇ ਹੱਥ 'ਚ ਆ ਵੇਖੋ ਪਰਚੀ ਏ, ਮੈਨੂੰ ਤੁਸੀਂ ਰੋਕ ਨਹੀਂ ਸਕਦੇ। ਜੇ ਤੁਸੀਂ ਪਹਿਲਾਂ ਵੋਟ ਕਟਾਈ ਹੁੰਦੀ ਨਾ ਹੋਵੇ, ਮੈਂ ਨਹੀਂ ਪਾਉਂਦਾ, ਮੈਂ ਵੋਟ ਦਾ ਅਧਿਕਾਰ ਏ। ਉਹਨਾਂ ਨੇ ਮੇਰੇ ਗਲ ਪੈਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਫੜਿਆ, ਪੁਲਿਸ ਪਾਸੇ ਲੈ ਗਈ ਬਾਹਰ ਗੇਟ ਤੋਂ। ਮੈਂ ਪਰਚੀ ਫੜਾਈ, ਜਦੋਂ ਉਹਨਾਂ ਨੇ ਵਿੱਚ ਪੋਲਿੰਗ ਅਫਸਰ ਜਿਹੜਾ ਸੀ ਉੱਥੇ, ਪ੍ਰੈਜ਼ਾਈਡਿੰਗ ਅਫਸਰ, ਉਹਨੇ ਸਾਰਾ ਜਦੋਂ ਕਰ ਲਿਆ, ਉਸ ਟਾਈਮ ਉਹ ਸਾਹਮਣੇ ਵੇਂਹਦਾ ਪਿਆ, ਉੱਥੋਂ ਫਿਰ ਥਾਣੇਦਾਰ ਕੋਲੋਂ ਬਾਂਹ ਛੁਡਾ ਕੇ ਮੇਰੇ ਗਲ ਪੈ ਗਿਆ ਤੇ ਮੈਂ ਭੱਜ ਕੇ ਆਪਦੀ ਜਾਨ ਬਚਾਈ ਤੇ ਬਾਹਰ ਨਿਕਲ ਗਿਆ। ਤੇ ਉਹ ਬੋਲਦਾ ਵੀ ਅੱਜ ਤਾਂ ਤੂੰ ਬਚ ਜਾਏਗਾ, ਫਿਰ ਕਿਤੇ ਆਇਆ ਅਸੀਂ ਸਾਡੇ ਜਾਨੋਂ ਮਾਰ ਦਿਆਂਗੇ। ਮੈਂ ਆ ਕੇ ਸਾਡੇ ਰਣਬੀਰ ਸਿੰਘ ਭੁੱਲਰ ਜਿਹੜੇ ਐਮਐਲਏ ਬਣ ਗਏ ਸੀ, ਵੋਟਿੰਗ ਹੋ ਗਈ, ਮੈਂ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਗਿਆ ਕਿ ਮੇਰੇ ਨਾਲ ਕੁਝ ਬੰਦੇ ਸੀ, ਕੁਝ ਉਹਨਾਂ ਦਾ ਇੱਕ ਭਣੋਈਆ ਨੂਰਪੁਰ ਤੋਂ, ਉਹਨੂੰ ਬੁਲਾਇਆ, ਉਹ ਵੀ ਆਇਆ ਤੇ ਅਸੀਂ 5, 7, 10 ਬੰਦੇ ਗਏ। ਉਹਨਾਂ ਨੇ ਵੀ ਕਿਹਾ ਵੀ ਇਹਦੇ ਨਾਲ ਜ਼ਿਆਦਤੀ ਬਹੁਤ ਹੋਈ ਏ, ਇਹਦੀ ਹੱਕ ਰਸੀ ਕਰਾਓ। ਕਹਿੰਦਾ ਕਰਾਵਾਂਗਾ। ਮੈਨੂੰ ਲਾਰੇ ਲਾਈ ਗਿਆ। ਮੈਂ ਪੰਜ ਛੇ ਵਾਰ ਉਹਨਾਂ ਕੋਲ ਗਿਆ, ਕਦੀ ਮੈਂ ਸਹੁੰ ਚੁੱਕ ਲਾਂ, ਕਦੀ ਉਹ, ਕਦੀ ਮੰਤਰੀ ਮੰਡਲ ਬਣਨਾ। ਮੈਂ ਵੇਖ ਲਿਆ ਕਿ ਮੈਨੂੰ ਆਸ ਨਹੀਂ, ਮੇਰਾ ਇਹਨਾਂ ਨੇ ਕੰਮ ਨਹੀਂ ਕਰਨਾ। ਉਸ ਦਿਨ ਤੋਂ ਲੈ ਕੇ 2 ਸਾਲ ਤੋਂ ਉੱਪਰ ਟਾਈਮ ਹੋ ਚੱਲਿਆ, ਮੈਂ ਉਹਨਾਂ ਦੇ ਕੋਲ ਅੱਜ ਤੱਕ ਨਹੀਂ, ਨਾ ਉਹਨਾਂ ਕਦੀ ਬੁਲਾਇਆ ਮੈਨੂੰ, ਉਹਨਾਂ ਬਿਲਕੁਲ ਅਣਗੌਲਿਆ ਕੀਤਾ। ਤੇ ਮੈਂ ਭਗਵੰਤ ਮਾਨ ਜੀ ਅੱਗੇ ਰਿਕੁਐਸਟ ਕੀਤੀ ਸੀ ਵੀ ਅਸੀਂ ਇੱਕ ਪੁਰਾਣੇ ਵਰਕਰ ਹਾਂ, ਇੰਨੀ 73 ਸਾਲ ਦੀ ਉਮਰ ਹੋ ਗਈ ਹੈ, ਸਾਡਾ ਲੋਕਾਂ ਨਾਲ ਸਹਿਚਾਰ ਹੈ, ਪਰ ਮੇਰੇ ਨਾਲ ਧੱਕਾ ਹੋਇਆ ਹੈ। ਉਸ ਤੋਂ ਬਾਅਦ ਈਟੀਓ ਭਜਨ ਸਿੰਘ ਆਇਆ, ਮੈਂ ਉਹਨੂੰ ਵੀ ਰਿਕੁਐਸਟ ਕੀਤੀ, ਮੈਂ ਦਹੀਆ ਜੀ ਨੂੰ ਵੀ ਕੀਤਾ, ਮੈਂ ਚੰਦ ਸਿੰਘ ਨੂੰ ਵੀ ਕਿਹਾ, ਮੈਂ ਜ਼ਿਲ੍ਹਾ ਪ੍ਰਧਾਨ ਨੂੰ ਵੀ ਕੀਤਾ, ਮੈਂ ਇਹਨਾਂ ਸਾਰਿਆਂ ਨੂੰ ਮੈਂ ਕਿਹਾ, ਸ਼ਮਿੰਦਰ ਖਿੰਡਾ ਜੀ ਚੇਅਰਮੈਨ ਨੇ, ਉਹਨਾਂ ਨੂੰ ਵੀ। ਇਹ ਮੈਨੂੰ ਕਹਿੰਦੇ ਵੀ ਤੁਸੀਂ ਐਸਐਸਪੀ ਨੂੰ ਮਿਲੋ, ਅਸੀਂ ਫੋਨ ਕਰ ਲਿਆ, ਪਤਾ ਨਹੀਂ ਕੀਤਾ ਜਾਂ ਨਹੀਂ ਕਿਤੇ ਕੀਤਾ, ਆਪਾਂ ਇਹ ਨਹੀਂ ਗੱਲ ਕਰ ਸਕਦੇ। ਮੈਂ ਜਾਂਦਾ ਰਿਹਾ ਐਸਐਸਪੀ ਆਓ, ਚਾਰ ਵਾਰੀ ਗੇੜੇ ਲਾਏ ਨੇ ਕਿ ਮੇਰੀ ਹੱਕ ਰਸੀ ਕਰਾਓ। ਮੇਰਾ ਉਹਨਾਂ ਨੇ ਪਹਿਲਾਂ ਵੋਟ ਦਾ, ਮੁੜ ਕੇ ਮੇਰੇ ਨਾਲ ਜਿਹੜੇ ਮੇਰੇ ਘਰ ਦੇ ਵਿੱਚ ਦਰਖਤ ਲੱਗੇ ਸੀ ਉੱਥੇ, ਉਹ ਦਰਖਤ ਕੱਟੇ ਗਏ। ਕਾਫੀ 25 ਸਾਲ ਦੇ ਪੁਰਾਣੇ ਦਰਖਤ ਸੀ, ਮੇਰਾ ਨੁਕਸਾਨ ਬਹੁਤ ਕੀਤਾ। ਪੁਲਿਸ ਨੇ ਮੇਰੀ ਹੱਕ ਰਸੀ ਨਹੀਂ ਕਰਾਈ। ਉਸ ਤੋਂ ਬਾਅਦ ਆ ਹੁਣ ਫਿਰ ਇੱਕ ਇਹਨਾਂ ਨੇ ਹੱਲਾ ਕੀਤਾ ਹੈ। ਮੇਰਾ ਜਿਹੜਾ ਉੱਥੇ 25 ਸਾਲ ਦੇ ਦਰਖਤ ਨੇ, ਪਹਿਲਾਂ ਉੱਥੇ ਮਾਲ ਡੰਗਰ ਸੀ, ਬਰਾਂਡਾ ਸੀ, ਮੈਂ ਸ਼ਹਿਰ ਆ ਗਿਆ, ਉਹ ਦਰਖਤ ਉੱਥੇ ਲੱਗੇ ਹੋਏ ਨੇ, ਹਾਲੇ ਵੀ ਮੇਰਾ ਉੱਥੇ ਕਬਜ਼ਾ ਹੈ। ਉਸ ਕਬਜ਼ੇ ਵਾਲੀ ਜਗ੍ਹਾ ਤੇ ਦੀਵਾਰ ਮੇਰੀ ਕੀਤੀ ਹੋਈ ਹੈ, ਦੀਵਾਰ ਦੇ ਗੇਟ ਵੀ ਲਾਇਆ ਹੋਇਆ ਹੈ। ਇਹਨਾਂ ਸ਼ਰਾਰਤ ਕਰਕੇ ਲੱਕੜਾਂ ਜਿਵੇਂ ਉਡਾਈਆਂ, ਉਵੇਂ ਗੇਟ ਪੱਟ ਕੇ ਤੇ ਇਹਨਾਂ ਨੇ ਅੱਗੇ ਦੀਵਾਰ ਕਰਕੇ ਮੇਰਾ ਰਾਹ ਬੰਦ ਕਰ ਦਿੱਤਾ ਹੈ। ਮੇਰਾ ਹੋਰ ਕਿਸੇ ਪਾਸੇ ਜਾਣ ਨੂੰ ਰਾਹ ਨਹੀਂ ਹੈਗਾ।
ਜੇਕਰ ਗੱਲ ਕੀਤੀ ਜਾਏ, ਤੁਸੀਂ ਹੁਣ ਆਮ ਪਾਰਟੀ ਦੇ ਇੱਕ, ਉਹਨਾਂ ਵੱਲੋਂ ਤੁਹਾਨੂੰ ਕਿਹੜਾ ਅਹੁਦਾ ਦਿੱਤਾ ਗਿਆ, ਕਿਸ ਅਹੁਦੇ ਤੇ ਹੋ ਤੁਸੀਂ?
ਮੈਨੂੰ ਆਮ ਆਦਮੀ ਪਾਰਟੀ ਦਾ ਜਿਹੜਾ ਵਪਾਰ ਸੈੱਲ ਦਾ ਜ਼ਿਲ੍ਹਾ ਪ੍ਰਧਾਨ ਸੋਈ ਸਾਹਿਬ, ਉਹਨਾਂ ਨੇ ਮੈਨੂੰ ਅਹੁਦਾ ਦਿੱਤਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ। ਉਹ ਅਹੁਦੇ ਦੇ ਉੱਤੇ ਵੀ ਇਹਨਾਂ ਸਵਾਲੀਆ ਚਿੰਨ੍ਹ ਲਾ ਕੇ ਇਹਨੂੰ ਅਹੁਦਾ ਐਡਾ ਵੱਡਾ ਕਿਉਂ ਦੇ ਦਿੱਤਾ? ਉਹ ਕਹਿੰਦੇ ਉੱਤੋਂ ਵੀ ਸਿਫਾਰਸ਼ਾਂ ਰਣਵੀਰ ਬੋਲਣ, ਇਹਨੂੰ ਕੱਢ ਦਿਓ। ਉਹ ਕਹਿੰਦੇ ਵੀ ਇਹਨੂੰ ਅਸੀਂ ਨਹੀਂ ਕੱਢਦੇ, ਬਾਕੀ ਜਿੰਨੇ ਅਹੁਦੇ ਸਾਰੇ ਮੈਂ ਹਟਾ ਦਾਂਗਾ। ਸ਼ਰਮਾ ਜੀ ਬੜੇ ਪੁਰਾਣੇ ਨੇ, ਬੜੇ ਸੁਲਝੇ ਨੇ, ਇਹਨਾਂ ਦੀ ਰਿਸਪੈਕਟ, ਇਹਨਾਂ ਦਾ ਮਾਣ ਸਤਿਕਾਰ ਹੁੰਦਾ ਤੇ ਮੈਂ ਉਸ ਅਹੁਦੇ ਤੇ ਬਰਕਰਾਰ ਅੱਜ ਤੱਕ ਹੈਗਾ।
ਸਾਡੇ ਮਾਧਿਅਮ ਰਾਹੀਂ ਕੀ ਅਪੀਲ ਕੀ ਕਰਦੇ ਹੋ, ਕੀ ਮੈਸੇਜ ਦਿੰਦੇ ਹੋ ਤੁਸੀਂ ਆਪਣਾ?
ਮੈਸੇਜ ਇਹੋ ਹੀ ਦਿੰਦਾ ਪਿਆ ਵੀ ਮੇਰੀ ਕੋਈ ਅਣਗਹਿਲੀ ਹੋ ਰਹੀ, ਅਣਗਹਿਲੀ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਅਖੀਰ ਐਂਡ ਅੱਜ ਤੁਹਾਡੇ ਕੋਲ ਤਾਂ ਪਹੁੰਚਿਆ ਕਿ ਮੈਂ ਤੁਹਾਡੇ ਮਾਧਿਅਮ ਨਾਲ ਮੇਰੀ ਆਵਾਜ਼ ਅੱਪੜੇ। ਮੈਂ ਇੰਨਾ ਨਿਰਾਸ਼ ਹੋ ਚੁੱਕਾ ਕਿ ਮੈਂ ਅੱਜ ਵੀ ਅਸਤੀਫਾ ਦੇਣ ਨੂੰ ਤਿਆਰ ਬੈਠਾ ਸੀ। ਸੋਈ ਸਾਹਿਬ ਨੇ ਕਿਹਾ, ਤੂੰ ਪ੍ਰੈਸ 'ਚ ਇੱਕ ਵਾਰੀ ਕਰ ਲੈ ਗੱਲ, ਜੇ ਨਾ ਸੁਣਵਾਈ ਹੋਈ ਤੇ ਮੈਂ ਫਿਰ ਆਪਣਾ ਇਸ ਪਾਰਟੀ ਤੋਂ ਅਲਵਿਦਾ ਕਰਕੇ ਅਸਤੀਫਾ ਦੇ ਕੇ ਕਿਸੇ ਹੋਰ ਦੇਖਾਂਗਾ। ਉਹ ਚੰਗੀ ਪਾਰਟੀ ਸਮਝੀ ਤੇ ਮੈਂ ਆਇਆ ਸੀ, ਪਰ ਮੈਨੂੰ ਇਹ ਚੰਗੀ ਪਾਰਟੀ ਨਹੀਂ ਲੱਗਦੀ ਪਈ। ਇਹ ਤਾਂ ਸਾਡੀਆਂ ਆਸਾਂ ਸੀ, ਅਸੀਂ ਲੋਕਾਂ ਨੂੰ ਹੱਥ ਜੋੜੇ ਸੀ, ਇਸ ਪਾਰਟੀ ਨੂੰ ਜਿਤਾਇਆ ਹੈ, ਅਸੀਂ ਗਰੰਟੀਆਂ ਦਿੱਤੀਆਂ ਨੇ ਸਾਨੂੰ, ਉਹ ਗਰੰਟੀਆਂ ਦੇ ਵਿੱਚ ਇੱਕ ਬਿਜਲੀ ਵਾਲਾ ਗਰੰਟੀ ਪੂਰੀ, ਬਾਕੀ ਸਾਨੂੰ ਛਿੱਤਰ ਮਾਰਦੇ ਪਏ ਨੇ। ਕਿੱਥੇ ਤੁਹਾਡਾ 1000 ਰੁਪਈਆ, ਕਿੱਥੇ ਤੁਹਾਡੀ 2500 ਪੈਨਸ਼ਨ? ਅਸੀਂ ਲੋਕਾਂ ਦੇ ਕਚਹਿਰੀ 'ਚ ਕੀ ਕਰਾਂਗੇ? ਇਹਨਾਂ ਨਾਲ ਜਾ ਕੇ ਛਿੱਤਰ ਖਾਵਾਂਗੇ? ਇਸ ਵਾਸਤੇ ਅਸੀਂ ਪਾਰਟੀ ਕਿਸੇ ਹੋਰ ਦੇ ਨਾਲ ਜਾਵਾਂਗੇ ਤੇ ਸਾਡੀ ਰਿਸਪੈਕਟ ਹੋਏਗੀ। ਜੇ ਇਹਨਾਂ ਨਾਲ ਜਾਵਾਂਗੇ ਤੇ ਹਾਲ ਮਾੜਾ ਹੋਣਾ। ਇਹ ਤਾਂ ਫਿਰੋਜ਼ਪੁਰ ਦਾ ਤੁਸੀਂ ਦੇਖ ਲਿਆ ਜੀ। ਮੈਂ ਤਾਂ ਉਹਨਾਂ ਨੂੰ ਬਾਰ ਬਾਰ ਫੇਸ ਬੋਲ ਕੇ ਆਪ ਪਛਤਾਇਆ, ਕਿਆ ਕਰੇ ਚਿੜੀਆ ਚੁਗ ਗਈ ਖੇਤ। ਫਿਰ ਕੀ ਕਰਨਗੇ ਜਦੋਂ ਇੱਥੋਂ ਦੀ ਐਮਪੀ ਦੀ ਸੀਟ ਹਾਰ ਗਈ?
ਅਸੀਂ 35 ਸਾਲ ਰਾਜ ਕੀਤਾ, ਤਾਂ ਹੀ ਲੋਕ ਸਾਨੂੰ ਵੋਟਾਂ ਪਾਈ ਗਏ ਨੇ। 35 ਸਾਲ ਪੰਜਾਬ ਦੇ ਵਿੱਚ ਕੋਈ ਐਮਐਲਏ, ਕੋਈ ਮੰਤਰੀ, ਕੋਈ ਇੰਨਾ ਚਿਰ ਰਾਜ ਨਹੀਂ ਕੀਤਾ ਜਿੰਨਾ ਅਸੀਂ ਕੀਤਾ ਹੈ। ਸਾਡਾ ਲੋਕ ਮਾਣ ਸਤਿਕਾਰ ਕਰਦੇ ਨੇ।
ਤੁਹਾਡੇ ਨਾਲ ਹੋਰ ਵੀ ਵਰਕਰ ਜਿਹੜੇ ਅਟੈਚ ਹੈਗੇ ਆ?
ਹਾਂਜੀ, ਮੇਰੇ ਨਾਲ ਵੇਖੋ ਜੀ, ਮੇਰੇ ਭਰਾ ਬੈਠੇ, ਇਹਨਾਂ ਨੂੰ ਵੀ ਨਿਗੋਲਿਆ ਕੀਤਾ, ਹੋਰ ਵੀ।
ਜੇਕਰ ਤੁਸੀਂ ਅੱਜ ਇਹ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਨਾਲ ਜੁੜਦੇ ਹੋ, ਕੀ ਗੱਲ ਉਹ ਵਰਕਰ ਵੀ ਤੁਹਾਡੇ ਨਾਲ ਹੀ ਜਾਣਗੇ?
ਹਾਂਜੀ ਵੇ, ਮੇਰੇ ਨਾਲ ਤੇ 245 ਪਿੰਡ ਨੇ। ਮੈਨੂੰ ਪਤਾ, ਇਹਨਾਂ ਨੂੰ ਉਦੋਂ ਹੀ ਪਤਾ ਲੱਗਣਾ ਹੈ ਜਦੋਂ ਮੈਂ ਚੱਲ ਪਿਆ। ਮੇਨ ਮੇਰਾ ਜਦੋਂ ਮੈਂ ਆਇਆ ਸੀ ਕਿ ਪਿੰਕੀ ਜੀ ਤੁਸੀਂ ਉਹਨਾਂ ਮੇਰੇ ਘਰ ਆਏ ਸੀ, ਮੈਂ ਜਵਾਬ ਦਿੱਤਾ ਸੀ ਕਿ ਹੁਣ ਮੇਰਾ ਮੁੱਲ ਪਏਗਾ। ਮੇਰੇ ਚਾਚਾ ਜੀ ਪੰਡਤ ਬਾਲ ਮੁਕੰਦ ਵੀ ਇੱਕ ਵਾਰੀ ਮੇਰੇ ਨਾਲ ਨਾਰਾਜ਼ ਹੋ ਗਏ ਸੀ, ਇਲੈਕਸ਼ਨ ਹਾਰ ਗਏ ਸੀ, ਉਦੋਂ ਵੀ ਮੈਂ ਸਾਈਆਂ ਵਾਲੋਂ ਜਿਤਾਇਆ ਸੀ, ਮੇਰੀ ਉਹਨਾਂ ਰਿਸਪੈਕਟ ਕੀਤੀ ਸੀ। ਪਰ ਇਸ ਪਾਰਟੀ ਨੇ ਮੇਰੀ ਕੰਡ ਲਵਾਈ ਹੋਈ ਹੈ। ਮੈਨੂੰ ਬਹੁਤ ਦੁਖੀ, ਮੇਰੀ ਜਾਨ ਮਾਲ ਦਾ ਖਤਰਾ ਹੈ ਮੈਨੂੰ ਇਹਨਾਂ। ਇਹ ਤਾਂ ਬੀ ਟੀਮ ਬਣ ਚੁੱਕੀ ਹੈ ਆਹ ਜਿਹੜਾ।
ਕਾਹਦੀ ਬੀ ਟੀਮ ਆ ਜੀ ਇਹ?
ਕਾਂਗਰਸ ਦੀ। ਇਹ ਤੇ ਬੀ ਟੀਮ ਹੈ, ਮੈਨੂੰ ਮਰਵਾ ਦੇਗਾ ਮੈਨੂੰ। ਇਹ ਮੇਰਾ ਨੁਕਸਾਨ ਹੋ ਗਿਆ, ਜ਼ਿੰਮੇਵਾਰ ਹੋਏਗਾ ਇਹ ਜ਼ਿਲ੍ਹੇ ਦਾ ਮਾਲਕ ਹੈ ਅਸਲ ਐਮਐਲਏ।